ਜਿਹੜਾ ਆਮ ਘਰਾਂ ਦਾ ਮੁੰਡਾ, ਤੂੰ ਕਹਿੰਦਾ ਸੀ ਮੈਂ ਆਮ ਆਦਮੀ ਆ, ਤੈਨੂੰ ਚੱਕਾ ਚੌਂਦ ਮਾਰ ਗਈ, ਤੈਨੂੰ ਸਲੂਟ ਮਾਰ ਗਏ, ਤੇਰੇ ਚਾਪਲੂਸ ਆਲੇ ਦੁਆਲੇ ਦੇ ਤੈਨੂੰ ਮਾਰ ਗਏ। ਆ ਧੂਰੀ ਦਫ਼ਤਰ ਜਿਹੜੇ ਤੈਨੂੰ ਇੰਚਾਰਜ ਲਾਏ ਨੇ, ਜਦੋਂ ਤੁਸੀਂ ਧੂਰੀ ਆਉਂਦੇ ਹੋ ਅਫਸਰ ਤੁਹਾਨੂੰ ਘੇਰਾ ਪਾ ਲੈਂਦੇ ਨੇ, ਦਫ਼ਤਰ ਵਾਲੇ ਤੁਹਾਨੂੰ ਘੇਰਾ ਪਾ ਲੈਂਦੇ ਨੇ, ਮਿੱਠੀਆਂ ਮਿੱਠੀਆਂ ਗੱਲਾਂ ਤੁਹਾਨੂੰ ਕਰਕੇ ਤੋਰ ਦਿੰਦੇ ਨੇ, ਆਮ ਪਬਲਿਕ ਨੂੰ ਤਾਂ ਮਿਲਣ ਨਹੀਂ ਦਿੰਦੇ। ਧੱਕੇ ਮਾਰਦੇ ਨੇ ਉੱਥੇ ਪੁਲਿਸ ਵਾਲੇ, ਉੱਥੇ ਅਫਸਰ ਧੱਕੇ ਮਾਰਦੇ ਨੇ ਆਮ ਪਬਲਿਕ ਨੂੰ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਤੇ ਅੱਗੇ ਨੂੰ ਪਾਣੀਆਂ ਵੀ ਨੇ। ਇਹ ਅਫਸਰਾਂ ਦੀਆਂ ਵੋਟਾਂ ਨਹੀਂ ਪਾਣੀਆਂ। ਅੱਜ ਡੀਸੀ ਸੰਗਰੂਰ, ਅੱਜ ਐਸਡੀਐਮ ਧੂਰੀ ਨੇ, ਕੱਲ੍ਹ ਨੂੰ ਬਦਲ ਕੇ ਕਿਤੇ ਹੋਰ ਚਲੇ ਜਾਣਾ। ਇਹ ਵੋਟਾਂ ਪਾਉਣ ਵਾਲੇ ਅੱਜ ਧੁੱਪੇ ਬੈਠੇ ਨੇ ਬਲਦੀ ਅੱਗ ਦੇ ਵਿੱਚ। ਇਹਨਾਂ ਦੀਆਂ ਦੁੱਖ ਤਕਲੀਫਾਂ ਸੁਣੋ, ਧੂਰੀ ਆਉਂਦੇ ਹੋ ਇਹਨਾਂ ਨੂੰ ਮਿਲੋ, ਇਹ ਦੱਸਣਗੇ ਕੀ ਹਾਲ ਹੈ ਧੂਰੀ ਦਾ। ਜਿਨ੍ਹਾਂ ਨੇ ਆਪਣੀਆਂ ਕੁਰਸੀਆਂ ਬਚਾਉਣੀਆਂ ਨੇ, ਚਾਪਲੂਸਾਂ ਨੇ, ਦਫ਼ਤਰ ਇੰਚਾਰਜਾਂ ਨੇ। ਮੈਨੂੰ ਕਹਿਣ ਦੇ ਵਿੱਚ ਕੋਈ ਝਿਜਕ ਨਹੀਂ, ਉਹਦੇ ਦਲਬੀਰ ਸਿੰਘ ਢਿੱਲੋਂ ਨੂੰ ਇੰਚਾਰਜ ਲਾਇਆ, ਜ਼ੀਰੋ ਬੰਦਾ ਹੈ, ਸ਼ਹਿਰ ਦਾ ਨਾਸ ਮਾਰਤਾ, ਦੁਕਾਨਾਂ ਮੂਹਰੇ ਗੰਦਾ ਪਾਣੀ ਖੜਾ ਹੈ। ਰੋਜ਼ ਮੈਨੂੰ ਦੁਕਾਨਦਾਰ ਗਾਲਾਂ ਕੱਢਦੇ ਨੇ ਕਿ ਪ੍ਰਧਾਨ ਜੀ ਸਾਡਾ ਹਾਲ ਦੇਖੋ ਕੀ ਹੈ, ਆਹ ਗਊਸ਼ਾਲਾ ਦੇ ਸਾਹਮਣੇ ਚਲੇ ਜਾਓ, ਗੰਦਾ ਪਾਣੀ ਦੁਕਾਨਾਂ ਦੇ ਮੂਹਰੇ ਖੜਾ, ਗਾਹਕ ਕਿਵੇਂ ਆਊਗਾ, ਦੁਕਾਨਦਾਰ ਕਿਵੇਂ ਬੈਠੂਗਾ, ਬਿਮਾਰੀ ਦਾ ਘਰ ਬਣਿਆ ਪਿਆ ਹੈ, ਲੋਕਾਂ ਦੀ ਰੋਜੀ ਰੋਟੀ ਕਮਾਣੀ ਔਖੀ ਹੋਈ ਪਈ ਹੈ। ਮੈਂ ਅੱਜ ਮੀਡੀਆ ਦੇ ਰਾਹੀਂ, ਅੱਜ ਸਾਰਾ ਮੀਡੀਆ ਇੱਥੇ ਹਾਜ਼ਰ ਹੈ, ਮੈਂ ਇਹ ਚੀਕ ਮਾਰ ਮਾਰ ਕੇ, ਚੀਕਾਂ ਮਾਰ ਮਾਰ ਕੇ ਸੀਐਮ ਸਾਹਿਬ ਨੂੰ ਦੁਹਾਈ ਦਿੰਦਾ ਕਿ ਧੂਰੀ ਆਓ, ਤੈਨੂੰ ਆਮ ਪਬਲਿਕ ਨੂੰ ਮਿਲੋ, ਇਹਨਾਂ ਨੂੰ ਮਿਲੋ ਜਿਹੜੇ ਆਮ ਘਰਾਂ ਦੇ ਬੱਚੇ, ਆਮ ਘਰਾਂ ਦੀਆਂ ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਬੈਠੇ ਨੇ ਧੁੱਪੇ। ਇਹਨਾਂ ਨੂੰ ਪੁੱਛੋ ਤੁਸੀਂ ਕੀ ਚਾਹੁੰਦੇ ਹੋ, ਕੀ ਦਿੱਕਤਾਂ ਨੇ ਤੁਹਾਡੀਆਂ। ਸ਼ਹਿਰ ਦੇ ਵਿੱਚ ਰਹੋ ਪੰਜ ਚਾਰ ਦਿਨ ਸੀਐਮ ਸਾਹਿਬ, ਇੱਕ ਦਿਨ ਧਰਮਪੁਰੇ ਮਹੱਲੇ 'ਚ ਰਹੋ, ਇੱਕ ਦਿਨ ਜਨਤਾ ਨਗਰ 'ਚ ਰਹੋ, ਇੱਕ ਦਿਨ ਕਿਸੇ ਫਲਾਣੇ ਏਰੀਏ 'ਚ ਰਹਿ ਕੇ ਦੇਖੋ, ਤੁਹਾਨੂੰ ਪਤਾ ਲੱਗੂ ਕਿ ਲੋਕ ਕਿਹੋ ਜਿਹੀ ਜ਼ਿੰਦਗੀ ਜਿੰਦੇ ਨੇ। ਇਹ ਮਹਿਲਾਂ ਦੇ ਵਿੱਚ ਆ ਕੇ ਚਲੇ ਜਾਂਦੇ ਹੋ, ਪੈਸੇ ਵਾਲਿਆਂ ਦੇ ਘਰੇ ਆ ਕੇ ਚਲੇ ਜਾਂਦੇ ਹੋ, ਚਾਪਲੂਸਾਂ 'ਚ ਘਿਰੇ ਰਹਿੰਦੇ ਹੋ, ਛੱਡ ਦਿਓ। ਇੱਕ ਸਾਲ ਰਹਿ ਗਿਆ, ਸਾਂਭ ਲਓ, ਸਾਂਭ ਲਓ, ਵਧੀਆ ਰਹੋਗੇ। ਜੇ ਦੋ ਹਜ਼ਾਰ ਸਤਾਈ 'ਚ ਆਪਾਂ ਨੇ ਸਰਕਾਰ ਬਣਾਉਣੀ ਹੈ, ਕਿਉਂਕਿ ਮੈਂ ਤੁਹਾਡੀ ਪਾਰਟੀ ਦਾ ਹਿੱਸਾ ਅੱਜ ਵੀ ਹਾਂ, ਪਰ ਜੇ ਇਹੀ ਲੱਛਣ ਰਹੇ ਤੁਹਾਨੂੰ ਤਾਂ ਲੋਕ ਪਤਾ ਨਹੀਂ ਤੁਸੀਂ ਲੋਕਾਂ ਨੂੰ ਮਿਲੋਗੇ ਨਹੀਂ ਮਿਲੋਗੇ, ਸਾਡੇ ਜੁੱਤੀਆਂ ਜ਼ਰੂਰ ਪੈਣਗੀਆਂ। ਵੋਟਾਂ ਅਸੀਂ ਮੰਗਦੇ ਹਾਂ, ਲੋਕਾਂ ਦੇ ਪੈਰੀ ਹੱਥ ਅਸੀਂ ਲਾਉਂਦੇ ਹਾਂ ਜਾ ਕੇ ਤੁਹਾਡੇ ਵਾਸਤੇ ਕਿ ਸਾਡੀ ਪਾਰਟੀ ਨੂੰ ਵੋਟਾਂ ਪਾਓ, ਪਰ ਜੁੱਤੀਆਂ ਸਾਡੇ ਜ਼ਰੂਰ ਪੈਣਗੀਆਂ। ਅੱਜ ਮੈਨੂੰ ਇੰਨਾ ਯਕੀਨ ਹੈ। ਸਾਨੂੰ ਬਚਾਓ, ਇੱਕ ਸਾਲ ਧੂਰੀ ਦੇ ਵਿੱਚ ਗੌਰ ਕਰੋ, ਧੂਰੀ ਨੂੰ ਬਚਾਓ, ਧੂਰੀ ਦੀ ਡਿਵੈਲਪਮੈਂਟ ਕਰੋ, ਧੂਰੀ ਦੇ ਲੋਕਾਂ ਦੀ ਸੁਧ ਲਓ। ਮੈਂ ਵਪਾਰ ਮੰਡਲ ਵੱਲੋਂ, ਧੂਰੀ ਸ਼ਹਿਰ ਵੱਲੋਂ ਸੀਐਮ ਸਾਹਿਬ ਨੂੰ ਅਪੀਲ ਕਰਦਾ, ਬੇਨਤੀ ਕਰਦਾ ਕਿ ਸਾਡੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਕੇ ਤੁਸੀਂ ਪੰਜ ਸੱਤ ਦਿਨ ਦਾ ਪ੍ਰੋਗਰਾਮ ਧੂਰੀ ਦੇ ਵਿੱਚ ਬਣਾ ਕੇ ਆਓ।